ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਏ, ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਇਹਨੂੰ ਬਣਾਉਣ ਵਾਸਤੇ ਆਪਾਂ ਨੂੰ ਪੰਜ ਪੰਜ ਸੌਰੀ ਦਸ ਦਸ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖਣੇ ਆਪਾਂ ਨੇ। ਦਸ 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 ਜਿੰਨੇ ਵੀ ਤੁਸੀਂ ਰੱਖਣਾ, ਦਸ ਦਸ ਦੇ ਹਿਸਾਬ ਨਾਲ ਗਿਣ ਕੇ ਪੰਜ ਕੁੰਡੇ ਐਕਸਟਰਾ ਰੱਖਣਾ, ਤਾਂ ਕਰਕੇ ਇਹ ਆਪਣਾ ਡਿਜ਼ਾਈਨ ਸਹੀ ਆਊਗਾ। ਪਹਿਲਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਇਹ ਆਪਾਂ ਪਹਿਲੀ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਕੱਢਾਂਗੇ। ਛੇ ਸਿਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੋਊਗਾ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਬੁਣ ਕੇ ਕੱਢਾਂਗੇ। ਆਲ ਪ੍ਰੋਜੈਕਟ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ, ਹਰੇਕ ਪ੍ਰੋਜੈਕਟ ਨੂੰ ਅਨੋਖੀ ਲੁੱਕ ਦੇਵੇਗਾ ਇਹ ਡਿਜ਼ਾਈਨ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਨੂੰ ਆਪਾਂ ਨਾ ਸਾਰੇ ਨੂੰ ਸਿੱਧੀ ਸਾਈਡ ਤੋਂ ਇਹ ਸਿਲਾਈ ਸਿੱਧੀ ਹੋ ਜੂਗੀ। ਮੇਨ ਤਾਂ ਇਹ ਚਾਰ ਸਿਲਾਈਆਂ ਦਾ ਡਿਜ਼ਾਈਨ ਹੀ ਆ, ਇੱਕ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ ਗੈਪ ਵਾਲੀ ਪਾਵਾਂਗੇ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਹੁਣ ਆਪਾਂ ਨੇ ਕੀ ਕਰਨਾ ਹੈ, ਇਸ ਤਰ੍ਹਾਂ ਨੂੰ ਸਾਰੇ ਨੂੰ ਉਲਟਾ ਉਲਟਾ ਬੁਣਾਂਗੇ। ਇਹ ਡਿਜ਼ਾਈਨ ਦੀ ਆਪਣੀ ਦੂਜੀ ਸਿਲਾਈ ਹੋ ਗਈ। ਛੇ ਸਿਲਾਈਆਂ 'ਚ ਇਹ ਆਪਣਾ ਡਿਜ਼ਾਈਨ ਕੰਪਲੀਟ ਹੋਊ। ਇਹੀ ਸਿਲਾਈਆਂ ਫਿਰ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਤੁਹਾਨੂੰ ਵੀਡੀਓ ਆਪਾਂ ਬਣਾ ਕੇ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਇਸ ਤਰ੍ਹਾਂ ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ। ਇਸ ਕੁੰਡੇ ਨੂੰ ਛੱਡ ਕੇ ਚਾਰ ਆਪਣੇ ਇਹ ਹੋ ਗਏ। ਹੁਣ ਆਪਾਂ ਛੇ ਕੁੰਡੇ ਪਹਿਲਾਂ ਇਸ ਤਰ੍ਹਾਂ ਬੁਣਾਂਗੇ। ਇੱਕ ਪਹਿਲਾਂ ਸਿੱਧਾ ਬੁਣ ਲਿਆ, ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਦੋ ਵਲ ਪਾ ਲਏ। ਇੱਕ ਕੁੰਡਾ ਬੁਣਿਆ ਗਿਆ ਆਪਣਾ, ਦੋ ਫੇਰ ਵਲ ਪਾ ਲਏ, ਤੀਜਾ ਕੁੰਡਾ ਫੇਰ ਵਲ ਪਾ ਲਿਆ, ਚੌਥਾ ਕੁੰਡਾ ਫੇਰ ਵਲ ਪਾ ਲਿਆ, ਪੰਜਵਾਂ ਕੁੰਡਾ ਬੁਣ ਕੇ ਫੇਰ ਵਲ ਪਾ ਲਿਆ ਤੇ ਛੇਵਾਂ ਕੁੰਡਾ ਆਪਾਂ ਇਸ ਤਰ੍ਹਾਂ ਸਿੱਧੇ ਹੀ ਬਣਾ ਦਾਂਗੇ। ਚਾਰ ਕੁੰਡੇ ਆਪਣੇ ਇਹ ਹੋ ਗਏ, ਛੇ ਕੁੰਡੇ ਆਪਣੇ ਇਹ ਹੋ ਗਏ, ਚਾਰ ਤੇ ਛੇ ਦਸ ਹੋ ਗਏ। ਇਹੀ ਦਸ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਆਪਣੇ ਉਲਟੇ ਬੁਣਨੇ ਆ, ਧਾਗਾ ਬੈਕ ਸਾਈਡ ਲੈ ਜਾਂਗੇ। ਇੱਕ ਕੁੰਡਾ ਸਿੱਧਾ, ਇੱਕ ਦੋ ਵਾਰੀ ਵਲ ਪਾਵਾਂਗੇ, ਫਿਰ ਦੂਜਾ ਕੁੰਡਾ ਸਿੱਧਾ, ਫਿਰ ਉਹਨੂੰ ਦੋ ਵਾਰ ਵਲ ਪਾਵਾਂਗੇ, ਫਿਰ ਤੀਜਾ ਕੁੰਡਾ ਇਸ ਤਰ੍ਹਾਂ ਸਿੱਧੇ ਹੀ ਬੁਣਾਂਗੇ, ਵਲ ਨੂੰ ਉਸ ਤਰ੍ਹਾਂ ਦੋ ਵਾਰੀ ਪਾਵਾਂਗੇ, ਚੌਥਾ ਕੁੰਡਾ ਇਸ ਤਰ੍ਹਾਂ ਵਲ ਪਾਵਾਂਗੇ, ਫਿਰ ਪੰਜਵਾਂ ਕੁੰਡਾ। ਪਹਿਲਾਂ ਉਹਨਾਂ ਨੂੰ ਸਿੱਧੇ ਬੁਣਨਾ, ਉਸ ਤੋਂ ਬਾਅਦ ਵਲ ਪਾਉਣਾ ਆਪਾਂ ਨੇ। ਇਸ ਛੇ ਕੁੰਡੇ ਆਪਣਾ ਦੁਬਾਰਾ ਫਿਰ ਹੋ ਗਏ। ਲਾਸਟ ਵਾਲੇ ਆਪਾਂ ਚਾਰ ਕੁੰਡੇ ਫਿਰ ਇਸ ਤਰ੍ਹਾਂ ਉਲਟੇ ਬੁਣ ਲਾਂਗੇ।
ਬੈਕ ਸਾਈਡ ਤੋਂ ਆਪਾਂ ਨੂੰ ਕੀ ਕਰਨਾ, ਜਿਹੜੇ ਉਲਟੇ ਬੁਣੇ ਉਹਨਾਂ ਨੂੰ ਇਸ ਤਰ੍ਹਾਂ ਬੁਣਾਂਗੇ, ਉਲਟੇ ਹੀ ਬੁਣਾਂਗੇ ਇੱਧਰ ਵੀ। ਜਿਹੜੇ ਆਪਾਂ ਇਹ ਛੇ ਕੁੰਡੇ ਬਣਾਇਆ, ਇਹਨਾਂ ਨੂੰ ਇਸ ਤਰ੍ਹਾਂ ਵਲ ਦੇੜਾਂਗੇ। ਇੱਕ ਜਿਹੜਾ ਕੁੰਡਾ ਬੁਣਿਆ ਸੀ ਉਹਨੂੰ ਇਸ ਤਰ੍ਹਾਂ ਕੱਢ ਲਾਂਗੇ, ਫਿਰ ਦੂਜੇ ਨੂੰ ਕੱਢ ਲਾਂਗੇ, ਵਲ ਆਪਾਂ ਇਹੀ ਕੱਢ ਦਾਂਗੇ, ਫਿਰ ਤੀਜੇ ਨੂੰ ਕੱਢਾਂਗੇ, ਵਲ ਇਸ ਤਰ੍ਹਾਂ ਦੇੜ ਦਾਂਗੇ। ਚੌਥਾ ਜਿਹੜਾ ਬੁਣਿਆ ਸਿਰਫ ਉਹੀ ਕੁੰਡਾ ਲਾਉਣਾ, ਬਾਕੀ ਵਲ ਆਪਦੇ ਆਪ ਉਧੜਦੇ ਜਾਣਗੇ। ਚਾਰ, ਪੰਜ ਤੇ ਛੇ, ਇਸ ਤਰ੍ਹਾਂ ਹੀ ਆਪਣੇ ਛੇ ਕੁੰਡੇ ਆਪਾਂ ਨੇ ਲੂਜ ਕਰ ਲਏ। ਹੁਣ ਥੋੜ੍ਹਾ ਜਿਹਾ ਇਸ ਦੇ ਹਿਸਾਬ ਨਾਲ ਹੀ, ਕੱਸਣਾ ਨਹੀਂ, ਬਸ ਇਸ ਦੇ ਮੇਚ ਦਾ ਧਾਗਾ ਛੱਡ ਕੇ ਹੀ ਆਪਾਂ ਇਹਨਾਂ ਨੂੰ ਉਲਟੇ ਬੁਣਨਾ। ਚਾਰ ਨੂੰ ਦੋ, ਤਿੰਨ, ਚਾਰ, ਫਿਰ ਦੁਬਾਰਾ ਦੇੜਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਦੁਬਾਰਾ ਦੇੜੇ ਤੇ ਇਹਨਾਂ ਨੂੰ ਫਿਰ ਆਪਾਂ ਉਲਟੇ ਬੁਣ ਲਾਂਗੇ। ਇਹ ਆਪਣੀ ਚੌਥੀ ਸਿਲਾਈ ਹੋ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਤੇ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਉਲਟੇ ਬੁਣੇ ਸੀ ਚਾਰ, ਉਹਨਾਂ ਨੂੰ ਉਲਟੇ ਹੀ ਬੁਣਾਂਗੇ। ਤਿੰਨ, ਚਾਰ, ਧਾਗਾ ਲੈ ਜਾਂਗੇ ਬੈਕ ਸਾਈਡ। ਹੁਣ ਧਿਆਨ ਨਾਲ ਦੇਖਿਓ, ਜਿਹੜੇ ਹੁਣ ਆਪਣੇ ਇਹ ਛੇ ਕੁੰਡੇ ਨੇ ਜਿਹੜੇ ਆਪਾਂ ਨੇ ਲੂਜ ਰੱਖਿਆ, ਇਸ ਤਰ੍ਹਾਂ ਹੀ ਆਪਣੇ ਛੇ ਹੋ ਗਏ। ਹੁਣ ਇਹਨਾਂ ਨੂੰ ਆਪਾਂ ਨੇ ਕੀ ਕਰਨਾ, ਜਿਹੜੇ ਆ ਪਿਛਲੇ ਆ ਉਹਨਾਂ ਨੂੰ ਅੱਗੇ ਲੈ ਜਾਂਗੇ, ਜਿਹੜੇ ਅਗਲੇ ਆ ਤਿੰਨ ਉਹਨਾਂ ਨੂੰ ਪਿੱਛੇ ਲੈ ਜਾਂਗੇ। ਇਹ ਤਿੰਨ ਆਪਾਂ ਨੇ ਪਿੱਛੇ ਲੈ ਕੇ ਇਹਨਾਂ ਨੂੰ ਆਪਾਂ ਅੱਗੇ ਲੈ ਜਾਂਗੇ, ਇਸ ਤਰ੍ਹਾਂ ਸਿਲਾਈ ਤੇ ਚੜਾ ਦਾਂਗੇ। ਹੁਣ ਇਹਨਾਂ ਨੂੰ ਆਪਾਂ ਬੁਣਾਂਗੇ, ਸਿੱਧੇ ਹੀ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਧਾਗਾ ਆਪਣੀ ਸਾਈਡ, ਜਿਹੜੇ ਉਲਟੇ ਬੁਣਦੇ ਉਹਨਾਂ ਨੂੰ ਉਲਟੇ ਹੀ ਬਣਾਵਾਂਗੇ। ਚਾਰ, ਧਾਗਾ ਫਿਰ ਬੈਕ ਸਾਈਡ, ਛੇ ਕੁੰਡੇ ਉਤਾਰੇ, ਜਿਹੜੇ ਅਗਲੇ ਤਿੰਨ ਆ ਉਹਨਾਂ ਨੂੰ ਆਪਾਂ ਪਿੱਛੇ ਲੈ ਜਾਂਗੇ, ਜਿਹੜੇ ਇਹ ਨੇ ਪਿਛਲੇ ਇਹਨਾਂ ਨੂੰ ਆਪਾਂ ਅੱਗੇ ਲੈ ਜਾਂਗੇ। ਇਸ ਤਰ੍ਹਾਂ ਬੁਣਨੇ ਆਪਾਂ ਇਹਨਾਂ ਨੂੰ ਸਿੱਧਾ ਹੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫੇਰ ਧਾਗਾ ਆਪਣੀ ਸਾਈਡ, ਇਹ ਉਲਟੇ ਬੁਣ ਲਾਂਗੇ। ਹੁਣ ਆਪਾਂ ਬੈਕ ਸਾਈਡ ਆ ਗਏ। ਬੈਕ ਸਾਈਡ ਸੇਮ ਹੀ ਸਿਲਾਈ ਸਾਰੀ ਇਸ ਤਰ੍ਹਾਂ ਹੀ ਲੰਘੂ, ਉਲਟਾ ਬੁਣ ਕੇ ਹੀ। ਇਹੀ ਛੇ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਤੁਹਾਨੂੰ ਆਪਾਂ ਦਿਖਾਉਣਾ ਵੀ ਇਹ ਬਣਿਆ ਹੋਇਆ ਕਿਸ ਤਰ੍ਹਾਂ ਲੱਗਦਾ ਗਾ। ਬੈਕ ਸਾਈਡ ਤੋਂ ਸੇਮ ਹੀ ਸਿਲਾਈ ਆਪਾਂ ਸਾਰਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ।
ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ, ਸੰਗਲੀਆਂ ਦੀ ਤਰ੍ਹਾਂ ਹੀ ਡਿਜ਼ਾਈਨ ਬਣ ਕੇ ਆਉਂਦਾ ਹੈਗਾ ਅਤੇ ਬਿਲਕੁਲ ਸੌਖਾ ਡਿਜ਼ਾਈਨ ਹੈ। ਬਣਨ ਦੇਖਣ 'ਚ ਵੀ ਬਹੁਤ ਸੋਹਣਾ ਲੱਗਦਾ ਅਤੇ ਸੌਖਾ ਵੀ ਬਹੁਤ ਹੈ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।